ਗੱਲ ਤੋਂ ਡਰਨ ਦੀ, ਭੈ ਭੀਤ ਹੋਣ ਦੀ ਲੋੜ ਨਹੀਂ ਹੈ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਿਸੇ ਵੀ ਤਰ੍ਹਾਂ ਦੀ ਲਾਅਲੈਸਨੈਸ ਨੂੰ, ਕਿਸੇ ਵੀ ਤਰ੍ਹਾਂ ਅ, ਦੇ ਦੀ ਵਾਇਲੈਂਸ ਨੂੰ ਅ, ਬਰਦਾਸ਼ਤ ਨਹੀਂ ਕਰੇਗੀ। ਜਿਹੜੀ ਤੁਸੀਂ ਇਹ ਛੁੱਟੀ ਦੀ ਗੱਲ ਕਰਦੇ ਹੋ, ਉਹ ਹੋ ਸਕਦਾ ਹੈ ਕਿਤੇ ਕੋਈ just as a precautionary measure, ਤਾਂ ਕਿ ਬੱਚਿਆਂ ਦੇ ਵਿੱਚ ਜਾਂ ਉਹਨਾਂ ਦੇ ਮਾਪਿਆਂ ਦੇ ਵਿੱਚ ਕਿਸੇ ਤਰੀਕੇ ਦਾ ਡਰ ਨਾ ਬੈਠੇ, ਉਸ ਵਾਸਤੇ। I think government level ਤੇ ਤਾਂ ਨਹੀਂ, ਮੈਨੂੰ ਤੁਹਾਡੇ ਤੋਂ ਪਤਾ ਲੱਗ ਰਿਹਾ ਕਿਉਂਕਿ ਸਫ਼ਰ ਕਰ ਰਹੇ ਹਾਂ ਸਵੇਰ ਦੇ। ਜੇ ਕਿਤੇ ਕਿਸੇ ਡਿਸਟ੍ਰਿਕਟ ਦੇ ਵਿੱਚ ਇਹੋ ਜਿਹਾ ਕਿਸੇ ਡੀਸੀ ਸਾਹਿਬਾਨ ਨੇ ਅਨਾਉਂਸ ਕੀਤੀ ਹੈ ਤਾਂ ਉਹ ਜਸਟ ਪ੍ਰੀਕਾਸ਼ਨਰੀ ਮੈਜਰ ਹੈ। ਪਰ ਮੈਂ ਬੜਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਕਿਸੇ ਨੂੰ ਵੀ ਲਾਅਲੈਸਨੈਸ ਕਰਨ ਦੀ, ਲਾਅ ਐਂਡ ਆਰਡਰ ਸਿਚੁਏਸ਼ਨ ਨਾਲ ਖਿਲਵਾੜ ਕਰਨ ਦੀ ਇਜਾਜ਼ਤ ਜਿਹੜੀ ਉਹ ਨਹੀਂ ਦਿੱਤੀ ਜਾਊਗੀ।
ਸਰ, ਜਿਹੜੇ ਬਲਾਕ ਸਮ
ਸਰ, ਪਹਿਲਾਂ ਵੀ ਇਦਾਂ ਦਾ ਮਾਮਲਾ ਸਾਹਮਣੇ ਆਇਆ ਸੀਗਾ ਔਰ ਉਸ ਤੋਂ ਬਾਅਦ ਵੀ ਫਿਰ ਕਹਿੰਦੇ ਆ ਕਿ ਕਿਸੇ ਬੱਚੇ ਦੇ ਵੱਲੋਂ ਜਾਂ ਫਿਰ ਅਣਪਛਾਤੇ ਵਿਅਕਤੀ ਵੱਲੋਂ ਸ਼ਰਾਰਤ ਕੀਤੀ।
ਦੇਖੋ, ਇਸ ਤਰ੍ਹਾਂ ਦੀਆਂ ਸ਼ਰਾਰਤਾਂ ਨੇ ਜਿਹੜੀਆਂ ਉਹ ਕਿਤੇ ਨਾ ਕਿਤੇ ਗਾਹੇ ਬਗਾਹੇ ਪੰਜਾਬ ਦੀ ਧਰਤੀ ਤੋਂ ਤਾਂ ਬਹੁਤ ਘੱਟ, ਬਲਕਿ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹੋਏ ਜਾਂ ਬਾਹਰਲੀ ਸਟੇਟਾਂ ਦੇ ਵਿੱਚ ਬੈਠੇ ਹੋਏ ਕੋਈ ਨਾ ਕੋਈ ਸ਼ਰਾਰਤੀ ਅਨਸਰ ਨੇ ਜਿਹੜੇ ਉਹ ਕਰ ਦਿੰਦੇ ਨੇ। ਅਹ ਉਹਨਾਂ ਦਾ ਕੰਮ ਸਿਰਫ ਔਰ ਸਿਰਫ ਪੈਨਿਕ ਫੈਲਾਉਣਾ ਹੁੰਦਾ ਹੈ ਤੇ ਇਹ ਦੇਸ਼ ਵਿਰੋਧੀ ਤਾਕਤਾਂ ਦੀਆਂ ਸਾਜ਼ਿਸ਼ਾਂ ਨੇ। ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਦਿੱਤਾ ਜਾਊਗਾ।
ਸਰ, ਬਲਾਕ ਸੰਮਤੀ ਵੋਟਾਂ ਨੂੰ ਲੈ ਕੇ ਤੁਹਾਡੇ ਵੱਲੋਂ ਜਿਹੜਾ ਅੱਜ ਕੈਂਡੀਡੇਟਾਂ ਨੂੰ ਥਾਪੜਾ ਦੇਣ ਵਾਸਤੇ ਪਹੁੰਚੇ ਆ, ਕੀ ਕਹਿਣਾ ਚਾਹੋਗੇ ਜੀ? ਅਹ ਜਿਵੇਂ ਕਾਂਗਰਸ ਇਲਜ਼ਾਮ ਲਗਾ ਰਹੀ ਹੈ ਕਿ ਸਾਡੇ ਕਾਗਜ਼ ਰੱਦ ਕਰਵਾਏ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਇਹ ਹਾਰ ਅ, ਜਿਹੜੀ ਕਿ ਹੋਣ ਜਾ ਰਹੀ ਹੈ ਕਾਂਗਰਸ ਦੀ, ਤੇ ਕਿਤੇ ਕਿਤੇ ਅਕਾ- ਅਕਾਲੀ ਦਲ ਵਾਲੇ ਵੀ ਇਹੀ ਕੁਝ ਕਹਿੰਦੇ ਨੇ, ਬੀਜੇਪੀ ਵਾਲੇ ਵੀ ਇਹੀ ਕੁਝ ਕਹਿੰਦੇ ਨੇ। ਬਹੁਤ ਸਾਰੇ ਪੰਜਾਬ ਦੇ ਵਿੱਚ ਹਲਕੇ ਇਹੋ ਜਿਹੇ ਨੇ ਜਿੱਥੇ ਉਹ ਸਾਂਝੇ ਰਲ ਕੇ ਇੱਕ, ਅ, ਲੜਾਈ ਲੜ ਰਹੇ ਨੇ। ਬਹੁਤ ਥਾਵਾਂ ਤੇ ਤਾਂ ਉਹਨਾਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ ਹੈਗੇ, ਤੇ ਜਿੱਥੇ ਲੜ ਵੀ ਰਹੇ ਨੇ ਉੱਥੇ ਵੀ ਆਪਦੀ ਨਿਸ਼ਚਿਤ ਹਾਰ ਨੂੰ ਦੇਖਦੇ ਹੋਏ ਇਹ ਪਹਿਲਾਂ ਤੋਂ ਹੀ ਗਰਾਊਂਡ ਬਣਾ ਰਹੇ ਨੇ ਕਿ ਸਾਡੇ ਕਾਗਜ਼ ਰੱਦ ਕਰਤੇ ਜਾਂ ਸਰਕਾਰ ਧੱਕਾ ਕਰ ਰਹੀ ਹੈ। ਇਹ ਸਾਰੀਆਂ ਬੇਤੁਕੀਆਂ ਗੱਲਾਂ ਨੇ ਜਿਹੜੀਆਂ ਉਹ ਕਰ ਰਹੇ ਨੇ। ਕਿਤੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਰਕਾਰ ਵੱਲੋਂ, ਆ- ਪਾਰਟੀ ਵੱਲੋਂ ਆਪਦੇ ਸਾਰੇ ਸਾਥੀਆਂ ਨੂੰ ਬੜੀਆਂ ਕਲੀਅਰ ਇੰਸਟਰਕਸ਼ਨਸ ਨੇ ਕਿ ਚਾਰ ਸਾਲ ਲੋਕਾਂ ਅ, ਦੇ ਕੰਮ ਕੀਤੇ ਨੇ, ਕੰਮਾਂ ਦੇ ਆਧਾਰ ਦੇ ਉੱਪਰ ਲੋਕਾਂ ਦੇ ਵਿੱਚ ਜਾਣਾ ਹੈ, ਵੋਟ ਮੰਗਣੀ ਹੈ, ਤੇ ਜਿਵੇਂ ਪਹਿਲਾਂ ਚਾਹੇ ਉਹ ਮਿਊਨਿਸਪਲ ਕਮੇਟੀਆਂ ਦੇ ਵਿੱਚ ਸੀ, ਚਾਹੇ ਪੰਚਾਇਤਾਂ ਦੇ, ਜਿਸ ਤਰੀਕੇ ਦਾ ਪਿਆਰ ਲੋਕਾਂ ਨੇ, ਤਾਂ ਮੈਂ ਮੰਨ ਕੇ ਚੱਲਦਾ ਕਿ ਇਸ ਉਹ- ਉਹੀ ਪਿਆਰ ਹੈ ਜਿਹੜਾ ਇਸ ਵਾਰ ਵੀ ਲੋਕ ਪੂਰੇ ਪੰਜਾਬ ਦੇ ਚ ਆਮ ਆਦਮੀ ਪਾਰਟੀ ਨੂੰ ਦੇਣਗੇ।
ਜਿਵੇਂ ਕਾਂਗਰਸ ਦੇ ਵਿੱਚ ਘਮਸਾਨ ਚੱਲਦਾ ਪਿਆ ਕਿ ਪੰਜ ਸੌ ਕਰੋੜ ਰੁਪਇਆ ਦਾ ਜਿਹੜਾ ਵਾ ਸੀਐਮ ਵਾਸਤੇ ਅਹ, ਚਾਹੀਦੇ ਨੇ ਕੁਰਸੀ ਵਾਸਤੇ, ਕੀ ਆਮ ਆਦਮੀ ਪਾਰਟੀ ਦੀ ਕੋਈ ਪੰਜ ਸੌ ਰੁਪਇਆ ਦੀ, ਪੰਜ ਸੌ ਕਰੋੜ ਦੀ ਜ਼ਰੂਰਤ ਪੈ ਸਕਦੀ ਹੈ ਸੀਐਮ?
ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਜੇ ਸਾਡੇ ਤਾਂ ਸਾਰੇ ਹੀ ਇਹੋ ਜਿਹੇ ਨੇ ਕਿ ਮੁੱਖ ਮੰਤਰੀ ਸਾਹਿਬ ਵੀ ਇਹੋ ਜਿਹੇ ਨੇ ਤੇ ਅਸੀਂ ਸਾਰੇ ਮੰਤਰੀ ਵੀ ਇਹੋ ਜਿਹੇ ਇਹੋ ਜਿਹੇ ਫੱਕਰ ਆ ਕਿ ਜੇ ਕਿਤੋਂ ਪੰਜ ਸੌ ਕਰੋੜ ਮਿਲ ਵੀ ਜਾਵੇ ਤੇ ਅਸੀਂ ਉਹ ਵੀ ਲੋਕਾਂ ਦੀ ਭਲਾਈ ਤੇ ਹੀ ਲਾ ਦੇਣਾ ਹੈ। ਸੋ ਇਸ ਕਰਕੇ ਇਹ ਜਿਹੜਾ ਪੰਜ ਸੌ ਕਰੋੜ ਦਾ, ਸਾਢੇ ਤਿੰਨ ਸੌ ਕਰੋੜ ਦਾ ਜਿਹੜਾ ਇਹ ਖਿਲਾਰੇ ਨੇ, ਇਹ ਅਹ, ਕੰਮ ਹੈਗੇ ਕਾਂਗਰਸ ਦੇ। ਕਾਂਗਰਸ ਦੇ ਵਿੱਚ ਹੁਣ ਜਿਹੜੇ ਆਪ ਦੋ ਸੀਨੀਅਰ ਮੋਸਟ ਵਿਅਕਤੀ, ਜਿਹੜੇ ਕਿ ਖੁਦ ਆਪ ਪ੍ਰਧਾਨ ਰਹੇ, ਸੁਨੀਲ ਜਾਖੜ ਜੀ ਵੀ ਕਹਿੰਦੇ ਨੇ ਮੇਰੇ ਤੋਂ ਸਾਢੇ ਤਿੰਨ ਸੌ ਕਰੋੜ ਦੀ ਡਿਮਾਂਡ ਆਈ ਸੀਗੀ, ਤੇ ਨਵਜੋਤ ਕੌਰ ਸਿੱਧੂ ਜੀ ਨੇ, ਡਾਕਟਰ ਸਾਹਿਬ ਨੇ ਤਾਂ ਕਹਿ ਹੀ ਦਿੱਤਾ ਕਿ ਪੰਜ ਸੌ ਕਰੋੜ ਤੋਂ ਘੱਟ ਇੱਥੇ ਕੰਮ ਚੱਲਦਾ ਨਹੀਂ ਹੈਗਾ, ਸਰਦਾ ਨਹੀਂ ਹੈਗਾ। ਤੇ ਫਿਰ ਉਸ ਤੋਂ ਇੰਟਰਸਟਿੰਗ ਗੱਲ ਸੁਣੋ ਤੁਸੀਂ ਕਿ ਕਾਂਗਰਸ ਹਾਈ ਕਮਾਂਡ ਨੇ, ਮੈਂ ਕੱਲ ਪੇਪਰ ਦੇ ਵਿੱਚ ਪੜ੍ਹ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਜੀ ਅਸੀਂ ਇੱਕ ਭੂਪੇਸ਼ ਬਘੇਲ ਜੀ ਦੀ ਅਗਵਾਈ ਦੇ ਵਿੱਚ ਇੱਕ ਫੈਕਟ ਫਾਈਂਡਿੰਗ ਕਮੇਟੀ ਬਣਾਤੀ ਵੀ ਜਿਹੜਾ ਇਹ ਖਲਾਰਾ ਪਿਆ ਹੈ, ਜੋ ਨਵਜੋਤ ਕੌਰ ਸਿੱਧੂ ਨੇ ਐਲੀਗੇਸ਼ਨ ਲਾਏ ਨੇ, ਉਹਨਾਂ 'ਚ ਸੱਚਾਈ ਕੀ ਹੈ, ਇਹਦੇ ਤੱਥ ਜਾਣਨ ਲਈ ਕਮੇਟੀ ਬਣਾਤੀ। ਯਾਨੀ ਕਿ ਇਹਦਾ ਮਤਲਬ ਇਹ ਕਾਂਗਰਸ ਹਾਈ ਕਮਾਂਡ ਉਹ ਐਡਮਿਟ ਕਰ ਗਈ, ਉਹ ਮੰਨ ਗਈ ਕਿ ਹਾਂ, ਸਾਡੀ ਪਾਰਟੀ ਦੇ ਵਿੱਚ ਇਹੋ ਜਿਹਾ ਕੁਝ ਚੱਲ ਸਕਦਾ, ਕਿਤੇ ਨਾ ਕੋਈ ਕੋਈ ਲੈ ਨਾ ਗਿਆ ਹੋਵੇ। ਇਹਦੇ ਤੱਥ ਜਾਣਨ ਲਈ ਉਹਨਾਂ ਨੇ ਕਮੇਟੀ ਬਣਾਤੀ। ਹੁਣ ਜਿਹਦੀ ਪੂਰੀ ਸ਼ੀਰਸ਼ ਲੀਡਰਸ਼ਿਪ ਨੂੰ ਆਪਦੇ ਬੰਦਿਆਂ ਦੇ ਉੱਪਰ, ਆਪਦੇ ਲੀਡਰਾਂ ਦੇ ਉੱਪਰ ਵਿਸ਼ਵਾਸ ਨਹੀਂ ਹੈਗਾ, ਤੇ ਇਹਦੀ ਸੱਚਾਈ ਜਾਣਨ ਦੇ ਲਈ ਕਮੇਟੀ ਬਣ ਰਹੀ ਹੈ ਕਿ ਤੱਥ ਅਹ, ਲੱਭ ਕੇ ਲਿਆਓ ਵੀ ਕਿਹੜਾ ਬੰਦਾ ਕਿੰਨੇ ਕਿਤੋਂ ਕੀ ਤੋਂ ਕਿੰਨੇ ਪੈਸੇ ਲੈ ਗਿਆ। ਤੇ ਇਹਦਾ ਮਤਲਬ ਕਿ ਕਿ ਇਸ ਹਮਾਮ ਮੇ ਸਾਰੇ ਕੇ ਸਾਰੇ ਨੰਗੇ ਹੈ, ਚਾਹੇ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਹੈ ਤੇ ਚਾਹੇ ਦਿੱਲੀ ਔਰ ਸੈਂਟਰ ਦੀ ਇਹਨਾਂ ਦੀ ਲੀਡਰਸ਼ਿਪ ਹੈ, ਸਾਰੇ ਦੇ ਸਾਰੇ ਇਸ ਕੰਮ ਦੇ ਵਿੱਚ, ਇਹਨਾਂ ਮਾੜੇ ਕੰਮਾਂ ਦੇ ਵਿੱਚ ਇਨਵੋਲਵਡ ਨੇ, ਤੇ ਜਿਹਦੀ ਵਜ੍ਹਾ ਕਰਕੇ ਕਾਂਗਰਸ ਦਾ ਗ੍ਰਾਫ ਹੈ ਜਿਹੜਾ ਪੂਰੇ ਮੁਲਕ ਦੇ ਵਿੱਚ ਅੱਜ ਖਤਮ ਹੋ ਚੁੱਕਿਆ।
ਪਰ ਅ, ਕਾਂਗਰਸ ਪਾਰਟੀ ਵੱਲੋਂ ਤਾਂ ਦਾਅਵਾ ਕੀਤਾ ਜਾ ਰਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਵਾਵਾਂਗੇ।
ਉਹ ਬਣਵਾਉਣਗੇ, ਜੋ ਆਮ ਆਦਮੀ ਪਾਰਟੀ ਦੀ ਬਣਾਉਣਗੇ।
Thank you.
ਉਹ ਭਾਜੀ।